ਖਾਲਸਾ ਸਿਧਾਂਤ ਮੁਤਾਬਕ ਹਥਿਆਰ ਚੁੱਕਣ ਦਾ ਹੱਕ ਕਿਸ ਨੂੰ ਹੈ ਜਾਂ ਕੌਣ ਕੁਆਲੀਫਾਈ ਕਰਦਾ, ਇਸ ਦੀ ਕੁਆਲੀਫਿਕੇਸ਼ਨ ਕੀ ਹੈ, ਇਹ ਸਾਡਾ ਅੱਜ ਦਾ ਸਵਾਲ ਹੈ। Guru Gobind Singh ਤੋਂ ਪ੍ਰਭਾਵਿਤ ਪੋਇਟਰੀ ਦੀ ਮੇਰੀ ਕਿਤਾਬ ਤੇਗ ਦੀਆਂ ਕਵਿਤਾਵਾਂ ਦੇ ਆਧਾਰ ਦੇ ਉੱਤੇ ਅਸੀਂ ਇਹ ਵੀਡੀਓ ਸੀਰੀਜ਼ ਸ਼ੁਰੂ ਕੀਤੀ ਹੈ ਤਾਂ ਕਿ ਇਹਨਾਂ ਕਵਿਤਾਵਾਂ ਨਾਲ ਜੁੜੇ ਖਿਆਲਾਂ ਬਾਰੇ ਅੱਗੇ ਗੱਲ ਹੋ ਸਕੇ। ਲੜੀ ਜੋੜਨ ਲਈ ਤੁਸੀਂ ਇਸ ਤੋਂ ਪਹਿਲਾਂ ਦੇ ਵੀਡੀਓਜ਼ ਇਸੇ ਚੈਨਲ ਦੇ ਉੱਤੇ ਦੇਖ ਸਕਦੇ ਹੋ। ਖਾਲਸਾ ਸਿਧਾਂਤ ਮੁਤਾਬਕ ਕਿਹੜਾ ਇਨਸਾਨ ਹਥਿਆਰ ਚੁੱਕਣ ਦੇ ਕਾਬਿਲ ਹੁੰਦਾ, ਉਸ ਬਾਰੇ ਸਾਡੀ ਗੱਲ ਦਾ ਅੱਜ ਫੋਕਸ ਰਹਿਣਾ। ਤੇ ਕਿਉਂਕਿ ਹਥਿਆਰ ਚੁੱਕਣ ਦੀ ਵੀ ਇੱਕ ਯੋਗਤਾ ਹੈ, ਇੱਕ ਕੁਆਲੀਫਿਕੇਸ਼ਨ ਹੈ। ਇਸ ਯੋਗਤਾ ਤੋਂ ਬਿਨਾਂ ਕੋਈ ਇਨਸਾਨ ਹਥਿਆਰਾਂ ਦੇ ਖਾਲਸਾਈ ਸੰਕਲਪ ਨਾਲ ਜਸਟਿਸ ਨਹੀਂ ਕਰ ਸਕਦਾ। ਉਂਝ ਭਾਵੇਂ ਹਥਿਆਰ ਚੱਕਣ ਤੋਂ ਤੇ ਕੋਈ ਕੌਣ ਕਿਸੇ ਨੂੰ ਰੋਕ ਸਕਦਾ, ਪਰ ਜੋ ਸਿਧਾਂਤ ਹੈ ਉਹਦੇ ਮੁਤਾਬਕ ਜੋ ਕੁਆਲੀਫਿਕੇਸ਼ਨ ਹੈ, ਉਹ ਕੁਆਲੀਫਿਕੇਸ਼ਨ ਕੀ ਹੈ, ਉਸ ਬਾਰੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ। ਇੱਕ ਬਦਮਾਸ਼ ਬੰਦੇ ਦਾ ਹਥਿਆਰ ਅਤੇ ਖਾਲਸੇ ਦਾ ਹਥਿਆਰ, ਇਹਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਬਦਮਾਸ਼ ਬੰਦੇ ਕੋਲ ਵੀ ਤਲਵਾਰ ਜਾਂ ਕੋਈ ਹੋਰ ਹਥਿਆਰ ਹੋ ਸਕਦਾ ਅਤੇ ਖਾਲਸੇ ਕੋਲ ਵੀ ਉਹੀ ਹਥਿਆਰ ਹੋਏਗਾ, ਪਰ ਦੋਵਾਂ ਦੇ ਹਥਿਆਰ ਉੱਪਰੋਂ ਭਾਵੇਂ ਦੇਖਣ ਨੂੰ ਇੱਕੋ ਲੱਗਣ, ਪਰ ਉਹ ਅਸਲ 'ਚ ਇੱਕੋ ਜਿਹੇ ਨਹੀਂ। ਇਹਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਇਹੀ ਰਾਜ਼ ਦੀ ਗੱਲ ਹੈ ਤੇ ਇਹੀ ਭੇਤ ਦੀ ਗੱਲ ਹੈ। ਇਹਦੇ ਪਿੱਛੇ ਇੱਕ ਬੜਾ ਗਹਿਰਾ ਰਾਜ਼ ਛੁਪਿਆ ਹੋਇਆ। ਕੋਈ ਵੀ ਹਥਿਆਰ ਆਪਣੇ ਆਪ 'ਚ ਕੁਝ ਵੀ ਨਹੀਂ। ਇੱਕ ਜਿਹੜਾ ਜ਼ੁਲਮੀ ਅਤੇ ਬਦਮਾਸ਼ ਬੰਦਾ ਹੈ, ਜੇ ਉਹਦੇ ਹੱਥ 'ਚ ਹਥਿਆਰ ਹੋਵੇ ਤਾਂ ਉਹ ਇਸ ਹਥਿਆਰ ਨਾਲ ਜਾਂ ਇਹਨਾਂ ਹਥਿਆਰਾਂ ਨਾਲ ਜ਼ੁਲਮ ਕਰੇਗਾ, ਕਿਉਂਕਿ ਹਥਿਆਰ ਦਾ ਕੰਮ ਹੈ ਮਾਰਨਾ। ਇਹ ਮਾਰੇਗਾ, ਖੂਨ ਡੋਲ੍ਹੇਗਾ। ਹਥਿਆਰ ਦਾ ਕੰਮ ਹੀ ਇਹ ਹੈ, ਉਸ ਦੀ ਇਹ ਨੇਚਰ ਹੈ। ਕਈ ਸਾਲ ਪੁਰਾਣੀ ਇੱਕ ਗੱਲ ਹੈ, ਸਾਡੇ ਇੱਕ ਦੋਸਤ ਨੇ ਮੈਨੂੰ ਇਹ ਗੱਲ ਸੁਣਾਈ। ਉਸ ਦਾ ਆਪਣਾ ਮਨ ਕਰਦਾ ਸੀ ਕਿ ਬੰਦੂਕ ਦਾ ਲਾਇਸੈਂਸ ਲਿਆ ਜਾਏ। ਉਹਦਾ ਲਾਇਸੈਂਸ ਲੈਣ ਵਾਸਤੇ ਉਹਦਾ ਮਨ ਕਰ ਰਿਹਾ ਸੀ, ਤੇ ਪਰ ਉਸਦਾ ਵੱਡਾ ਭਰਾ ਇਸ ਲਈ ਰਾਜ਼ੀ ਨਹੀਂ ਸੀ। ਵੱਡਾ ਭਰਾ ਕਹਿੰਦਾ ਕਿ ਲਾਇਸੈਂਸ ਲੈ ਕੇ ਤੂੰ ਕੀ ਕਰਨਾ, ਇਹ ਬੜੀ ਫਜ਼ੂਲ ਚੀਜ਼ ਹੈ ਤੇ ਨਾਲੇ ਇਹ ਇੱਕ ਵਾਰ ਹੀ ਚੱਲਦੀ ਹੈ। ਭਰਾ ਦਾ ਕਹਿਣਾ ਸੀ ਕਿ ਬੰਦੂਕ ਇੱਕੋ ਵਾਰ ਚੱਲਦੀ ਹੈ। ਸਾਡੇ ਦੋਸਤ ਨੇ ਪੁੱਛਿਆ ਕਿ ਇੱਕ ਵਾਰ ਹੀ ਕਿਵੇਂ ਚੱਲਦੀ ਹੈ?
ਤਾਂ ਭਰਾ ਨੇ ਜਵਾਬ ਦਿੱਤਾ ਕਿ ਜੇ ਇੱਕ ਵਾਰ ਕਿਸੇ ਤੇ ਚਲਾ ਦਿੱਤੀ ਤੇ ਫਿਰ ਦੁਬਾਰਾ ਚਲਾਉਣ ਦਾ ਮੌਕਾ ਨਹੀਂ ਮਿਲਣਾ, ਮੁੜ ਕੇ ਤਾਂ ਜੇਲ੍ਹ 'ਚ ਹੀ ਜਾਣਾ ਪੈਣਾ। ਸੋ ਕਹਿਣ ਦਾ ਮਤਲਬ ਹੈ ਕਿ ਹਥਿਆਰ ਦਾ ਇਹ ਸੁਭਾਅ ਹੈ ਕਿ ਇਸਨੇ ਜਦੋਂ ਚੱਲਣਾ ਤੇ ਕਿਸੇ ਨੂੰ ਮਾਰਨਾ, ਕਿਸੇ ਦਾ ਖੂਨ ਡੋਲ੍ਹਣਾ। ਇਸ ਕਰਕੇ ਚਲਾਉਣ ਵਾਲੇ ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਹਥਿਆਰ ਦੀ ਵਰਤੋਂ ਇੰਨੀ ਸੋਝੀ ਨਾਲ ਕਰੇ ਕਿ ਕਿਸੇ ਦਾ ਬੇਲੋੜਾ ਨੁਕਸਾਨ ਨਾ ਹੋਏ, ਕਿਸੇ ਨਿਰਦੋਸ਼ ਦਾ ਖੂਨ ਨਾ ਡੁੱਲੇ। ਜਿਵੇਂ ਅੱਜ ਦੁਨੀਆ ਦੇ ਵੱਡੇ ਵੱਡੇ ਮੁਲਕਾਂ 'ਚ ਵੀ ਅਸੀਂ ਇਹ ਦੇਖਦੇ ਹਾਂ, ਇੱਕ ਰਵਾਇਤ ਹੈ ਕਿ ਮੁਲਕਾਂ ਦੇ ਐਟਮੀ ਹਥਿਆਰਾਂ ਨੂੰ ਐਕਟੀਵੇਟ ਕਰਨ ਦਾ ਅਧਿਕਾਰ ਮੁਲਕ ਦੀ ਜੋ ਸੁਪਰੀਮ ਤਾਕਤ ਹੈ ਉਹਦੇ ਕੋਲ ਹੁੰਦਾ, ਉਹ ਪ੍ਰੈਜ਼ੀਡੈਂਟ ਹੋ ਸਕਦਾ, ਪ੍ਰਾਈਮ ਮਿਨਿਸਟਰ ਹੋ ਸਕਦਾ। ਇਹਦਾ ਉਦੇਸ਼, ਇਹ ਜਿਹੜਾ ਸਿਧਾਂਤ ਹੈ, ਇਹਦੇ ਪਿੱਛੇ ਜੋ ਉਦੇਸ਼ ਹੈ ਉਹ ਇਹ ਹੈ ਕਿ ਇੰਨੇ ਖਤਰਨਾਕ ਹਥਿਆਰਾਂ ਨੂੰ ਚਲਾਉਣ ਦੀ ਕੁੰਜੀ ਹਰ ਕਿਸੇ ਨੂੰ ਨਹੀਂ ਦਿੱਤੀ ਜਾ ਸਕਦੀ। ਕੁਰਾਨ ਦੀ ਇੱਕ ਆਇਤ ਹੈ ਅਲ ਮਾਇਦਾ, ਉਸ ਆਇਤ 'ਚ ਇਹ ਕਿਹਾ ਗਿਆ ਕਿ ਜੇ ਕਿਸੇ ਮੁਲਕ ਦੇ ਕਾਨੂੰਨ ਮੁਤਾਬਕ ਕਿਸੇ ਕਤਲ ਜਾਂ ਸ਼ਰਾਰਤ ਦੀ ਸਜ਼ਾ ਵਜੋਂ ਇਹ ਨਾ ਹੋਵੇ ਤਾਂ ਕਿਸੇ ਦੀ ਜਾਨ ਲੈਣਾ ਇਸ ਤਰ੍ਹਾਂ ਹੈ ਜਿਵੇਂ ਸਾਰੀ ਮਾਨਵਤਾ ਦਾ ਕਤਲ ਕਰ ਦਿੱਤਾ ਗਿਆ। ਮਤਲਬ ਇਹ ਕਿ ਜੇ ਕਿਸੇ ਮੁਲਕ ਦੇ ਕਾਨੂੰਨ ਮੁਤਾਬਕ ਜੇ ਕੋਈ ਬੰਦਾ ਕਿਸੇ ਦਾ ਕਤਲ ਕਰਨ ਦਾ ਦੋਸ਼ੀ ਹੈ ਤਾਂ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਹੈ, ਇਹ ਇੱਕ ਕਾਨੂੰਨ ਹੈ। ਪਰ ਬਿਨਾਂ ਵਜ੍ਹਾ ਕਿਸੇ ਦਾ ਕਤਲ ਕਰਨਾ, ਆਪਣੀ ਨਫ਼ਰਤ ਕਰਕੇ, ਈਰਖਾ ਕਰਕੇ, ਆਪਣੇ ਫਾਇਦੇ ਲਈ, ਦੂਜਿਆਂ 'ਚ ਡਰ ਪੈਦਾ ਕਰਨ ਲਈ ਜਾਂ ਕਿਸੇ ਵੀ ਬਹਾਨੇ ਹੇਠ ਕਿਸੇ ਨਿਰਦੋਸ਼ ਇਨਸਾਨ ਦਾ ਕਤਲ ਇੰਨਾ ਵੱਡਾ ਜੁਰਮ ਹੈ ਕਿ ਇਹ ਸਾਰੀ ਇਨਸਾਨੀਅਤ ਦੇ ਕਤਲ ਦੇ ਬਰਾਬਰ ਹੈ। ਸੋ ਜਿਵੇਂ ਕੋਈ ਸਟੇਟ ਦਾ ਕਾਨੂੰਨ ਹੁੰਦਾ, ਕਾਨੂੰਨ ਤੇ ਸਜ਼ਾ ਦਿੰਦਾ ਹੈ ਕਿਸੇ ਕਤਲ ਦੀ, ਕਿਸੇ ਸ਼ਰਾਰਤ ਦੀ, ਉਹ ਤੇ ਵਾਜਬ ਹੈ, ਪਰ ਅਦਰਵਾਈਜ਼ ਕਿਸੇ ਇਨਸਾਨ ਦਾ ਕਤਲ ਕਰਨਾ ਇਹ ਪੂਰੀ ਇਨਸਾਨੀਅਤ ਦੇ ਕਤਲ ਦੇ ਬਰਾਬਰ ਹੈ। ਹੁਣ ਕਿਸੇ ਦਾ ਕਤਲ ਕਰਨਾ ਜੇ ਅਸੀਂ ਧਰਮ ਦੇ ਅਸੂਲਾਂ ਮੁਤਾਬਕ ਦੇਖੀਏ ਤਾਂ ਇਹ ਇੰਨਾ ਵੱਡਾ ਜ਼ੁਲਮ ਮੰਨਿਆ ਜਾਂਦਾ ਹੈ। ਇਸ ਕਰਕੇ ਹਰ ਕਿਸੇ ਨੂੰ ਹਥਿਆਰ ਰੱਖਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਹਥਿਆਰ ਉਹ ਹੀ ਰੱਖ ਸਕਦਾ ਜੋ ਹਥਿਆਰ ਦੀ ਸਹੀ ਵਰਤੋਂ ਦੇ ਕਾਬਲ ਹੋਏ। ਸੋ ਕਹਿਣ ਦਾ ਮਤਲਬ ਹੈ ਕਿ ਇਕੱਲੇ ਹਥਿਆਰ ਰੱਖਣ ਨਾਲ ਕੋਈ ਖਾਲਸਾ ਨਹੀਂ ਬਣ ਸਕਦਾ, ਬਲਕਿ ਬਹੁਤ ਸੰਭਾਵਨਾ ਇਹ ਹੁੰਦੀ ਹੈ ਕਿ ਅਣਜਾਣੇ ਵਿੱਚ ਹੀ ਕੋਈ ਇਨਸਾਨ ਜਿਸ ਕੋਲ ਹਥਿਆਰ ਹੋਵੇ, ਉਹ ਉਸ ਲਈ ਕੁਆਲੀਫਾਈ ਨਾ ਕਰਦਾ ਹੋਵੇ ਤੇ ਉਹ ਗੁਨਾਹ ਕਰ ਬੈਠੇ। ਨਹੀਂ ਤਾਂ ਜੇ ਉਂਝ ਦੇਖੀਏ ਤਾਂ ਹਥਿਆਰ ਸਾਰੇ ਗੈਂਗਸਟਰ ਕੋਲ ਵੀ ਹਥਿਆਰ ਨੇ, ਡਰੱਗ ਸਮਗਲਰਸ ਕੋਲ ਵੀ ਹਥਿਆਰ ਨੇ, ਤਾਲਿਬਾਨ ਕੋਲ ਵੀ ਹਥਿਆਰ ਨੇ, ਦੁਨੀਆ ਦੇ ਹੋਰ ਕਿੰਨੇ ਹੀ ਜ਼ੁਲਮ ਕਰਨ ਵਾਲੇ ਗਰੋਹ ਨੇ ਜਿਨ੍ਹਾਂ ਕੋਲ ਹਥਿਆਰ ਨੇ। ਤੇ ਇਹ ਵੀ ਇੱਕ ਹਕੀਕਤ ਹੈ, ਹਿਸਟਰੀ ਹੈ ਕਿ ਧਰਤੀ ਤੇ ਜਿੰਨੇ ਜ਼ੁਲਮ ਹੋਏ, ਜਿੰਨੇ ਕਤਲੇਆਮ ਹੋਏ, ਜਿੰਨਾ ਖੂਨ ਡੁੱਲਿਆ, ਉਹ ਹਥਿਆਰਾਂ ਨਾਲ ਹੀ ਡੁੱਲਿਆ।
ਹਥਿਆਰ ਬਾਬਰ ਕੋਲ ਵੀ ਸੀ, ਅਬਦਾਲੀ ਕੋਲ ਵੀ ਸੀ, ਵਜੀਦ ਖਾਨ ਕੋਲ ਵੀ ਸੀ ਅਤੇ ਔਰੰਗਜ਼ੇਬ ਕੋਲ ਵੀ ਸੀ। ਸੋ ਸਿਧਾਂਤ ਜੋ ਹੈ, ਖਾਲਸੇ ਦੇ ਸਿਧਾਂਤ ਮੁਤਾਬਕ ਹਥਿਆਰ ਰੱਖਣਾ ਆਪਣੇ ਆਪ 'ਚ ਕੋਈ ਪ੍ਰਾਪਤੀ ਨਹੀਂ ਹੈ, ਜੇ ਤੁਹਾਡੇ ਕੋਲ ਹਥਿਆਰ ਰੱਖਣ ਦੀ ਖਾਲਸਾਈ ਯੋਗਤਾ ਨਾ ਹੋਏ, ਜੇ ਤੁਹਾਡੇ ਕੋਲ ਹਥਿਆਰ ਚਲਾਉਣ ਦੇ ਕਾਬਲ ਬਣਾਉਣ ਵਾਲਾ ਧਰਮ ਨਾ ਹੋਏ। ਹੁਣ ਸਵਾਲ ਹੈ ਕਿ ਹਥਿਆਰ ਰੱਖਣ ਦੀ ਇਹ ਖਾਲਸਾਈ ਯੋਗਤਾ ਕੀ ਹੈ, ਇਹ ਕੁਆਲੀਫਿਕੇਸ਼ਨ ਕੀ ਹੈ? ਇਸ ਯੋਗਤਾ ਨੂੰ ਸਿੱਖੀ 'ਚ ਸੰਤ ਸਿਪਾਹੀ ਦੇ ਸੰਕਲਪ ਦੇ ਰੂਪ 'ਚ ਪੇਸ਼ ਕੀਤਾ ਗਿਆ। ਜੋ ਪਹਿਲਾਂ ਸੰਤ ਹੋਏ, ਉਹੀ ਸਿਪਾਹੀ ਬਣਨ ਦੇ ਕਾਬਲ ਹੋ ਸਕਦਾ। ਜਿਹੜਾ ਬੰਦਾ ਵੈਸੇ ਆਮ ਜ਼ਿੰਦਗੀ 'ਚ ਬੇਵਜ੍ਹਾ ਕੀੜੀ ਵੀ ਨਾ ਮਾਰੇ, ਕੀੜੀ ਮਾਰਦਿਆਂ ਵੀ ਜਿਸ ਦਾ ਦਿਲ ਦੁਖੇ, ਪਰ ਸਮੇਂ ਦੀ ਅਤੇ ਧਰਮ ਦੀ ਲੋੜ ਮੁਤਾਬਕ ਉਹ ਹਥਿਆਰ ਚੁੱਕੇ ਤਾਂ ਉਸ ਦਾ ਹਥਿਆਰ ਉਸ ਤਰ੍ਹਾਂ ਨਹੀਂ ਚੱਲੇਗਾ ਜਿਵੇਂ ਕਿਸੇ ਜ਼ਾਲਮ ਦਾ ਚੱਲਦਾ ਹੈ। ਸੰਤ ਪਹਿਲਾਂ ਹੋਣਾ, ਸਿਪਾਹੀ ਬਾਅਦ ਵਿੱਚ। ਇਸ ਸੰਕਲਪ ਦੀ ਮੈਨੂੰ ਜਦੋਂ ਸਮਝ ਆਈ ਤੇ ਮੈਂ ਇੱਕ ਕਿਸਮ ਦਾ ਹਿੱਲ ਗਿਆ ਕਿ ਕਿੰਨੀ ਵੱਡੀ ਗੱਲ ਹੈ, ਕਿੰਨੀ ਵੱਡੀ ਇਹ ਸ਼ਰਤ ਹੈ। ਜਿਹੜਾ ਪਹਿਲਾਂ ਸੰਤ ਹੈ, ਉਹ ਹੀ ਸਿਪਾਹੀ ਬਣ ਸਕਦਾ। ਅਤੇ ਸੰਤ ਬਣਨਾ ਕੋਈ ਖੇਡ ਨਹੀਂ ਹੈ। ਜਿਵੇਂ ਅੱਜ ਕੱਲ੍ਹ ਮਜ਼ਾਕ ਬਣ ਗਿਆ, ਸਿਰਫ ਸੰਤਾਂ ਵਾਲੇ ਕੱਪੜੇ ਪਾ ਕੇ ਕੋਈ ਸੰਤ ਨਹੀਂ ਬਣ ਸਕਦਾ। ਇਹ ਅੰਦਰ ਦੀ ਅਵਸਥਾ ਹੈ ਜਿਸ ਨੂੰ ਹਰ ਕੋਈ ਪ੍ਰਾਪਤ ਨਹੀਂ ਕਰ ਸਕਦਾ। ਸੰਤ ਦੀ ਪਰਿਭਾਸ਼ਾ ਮੈਨੂੰ ਕਿਸੇ ਫਕੀਰ ਨੇ ਦੱਸੀ। ਉਹਨਾਂ ਕਿਹਾ ਕਿ ਹਰ ਇਨਸਾਨ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੈ। ਇਹ ਹਕੀਕਤ ਹੈ, ਇਹ ਕੁਦਰਤ ਵੱਲੋਂ ਹੈ। ਇਹ ਪਿਆਰ ਜਾਨਵਰਾਂ 'ਚ ਵੀ ਹੁੰਦਾ ਹੈ। ਬੁਰੇ ਤੋਂ ਬੁਰਾ ਕੋਈ ਇਨਸਾਨ ਹੋਵੇ, ਉਹ ਵੀ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੈ। ਪਰ ਸੰਤ ਕਹਿੰਦੇ ਉਹ ਬਣਦਾ ਜਿਹੜਾ ਸਭ ਇਨਸਾਨਾਂ ਨੂੰ ਆਪਣੇ ਬੱਚੇ ਸਮਝੇ, ਸਿਰਫ ਕਹਿਣ ਲਈ ਨਹੀਂ, ਸੱਚੀ ਮੁੱਚੀ ਉਸ ਤਰ੍ਹਾਂ ਜਿਵੇਂ ਕੋਈ ਮਾਂ-ਬਾਪ ਆਪਣੇ ਬੱਚਿਆਂ ਨੂੰ ਪਿਆਰ ਕਰਦਾ, ਉਸੇ ਤਰ੍ਹਾਂ ਸਭ ਨੂੰ ਪਿਆਰ ਕਰੇ। ਇਹੋ ਜਿਹੇ ਇਨਸਾਨ, ਇਹੋ ਜਿਹੀ ਅਵਸਥਾ ਨਾਲ ਸੰਤ ਪਦ ਕਹਿੰਦੇ ਪ੍ਰਾਪਤ ਹੁੰਦਾ। ਜਿਨ੍ਹਾਂ ਰੂਹਾਂ ਨੂੰ ਸਭ ਇਨਸਾਨ ਆਪਣੇ ਬੱਚੇ ਲੱਗਦੇ ਨੇ, ਉਹ ਲੋਕ ਹੀ ਸੰਤ ਅਵਸਥਾ ਨੂੰ ਪ੍ਰਾਪਤ ਕਰਦੇ ਨੇ। ਇਹ ਮਤਲਬ ਇੰਨੀ ਉੱਚੀ ਅਵਸਥਾ ਹੈ ਕਿ ਸਾਡੇ ਵਰਗਾ ਆਮ ਇਨਸਾਨ ਇਸ ਦੀ ਕਲਪਨਾ ਵੀ ਸ਼ਾਇਦ ਨਹੀਂ ਕਰ ਸਕਦਾ, ਕਿਉਂਕਿ ਅਸੀਂ ਆਪ ਇਸ ਤਰ੍ਹਾਂ ਨਹੀਂ ਮਹਿਸੂਸ ਕਰ ਸਕਦੇ। ਇਸ ਕਰਕੇ ਸਾਨੂੰ ਲੱਗਦਾ ਕਿ ਇਹ ਸ਼ਾਇਦ ਹਕੀਕਤ ਨਹੀਂ ਹੋ ਸਕਦੀ, ਐਵੇਂ ਸਿਰਫ ਇੱਕ ਖਿਆਲ ਹੈ। ਪਰ ਦੂਜੇ ਪਾਸੇ ਗੁਰੂ ਨੇ ਤੁਸੀਂ ਦੇਖੋ ਕਿ ਕਿੰਨੀ ਵੱਡੀ ਸ਼ਰਤ ਲਾਈ ਹੈ, ਪਹਿਲਾਂ ਸੰਤ ਹੋਣਾ, ਫਿਰ ਸਿਪਾਹੀ। ਅੰਦਾਜ਼ਾ ਅਸੀਂ ਲਾ ਸਕਦੇ ਹਾਂ ਕਿ ਸੰਤ ਸਿਪਾਹੀ ਦਾ ਮਾਰਗ ਅਸਲ ਦੇ ਵਿੱਚ ਕਿੰਨਾ ਮੁਸ਼ਕਲ ਹੈ। ਤੇ ਇਸ ਅਵਸਥਾ ਨੂੰ, ਇਹ ਜੋ ਸੰਤ ਸਿਪਾਹੀ ਵਾਲੀ ਅਵਸਥਾ ਹੈ, ਇਸ ਅਵਸਥਾ ਨੂੰ ਬਿਆਨ ਕਰਦੀ ਇੱਕ ਕਵਿਤਾ ਇਸ ਕਿਤਾਬ 'ਚ ਹੈ, ਜਿਹਦਾ ਨਾਂ ਹੈ ਕਰੁਣਾਵਾਰ।
ਕਵਿਤਾ ਦਾ ਨਾਂ ਹੈ ਕਰੁਣਾ ਵਾਰ ਤੇ ਇਹ ਕਵਿਤਾ ਕੁਝ ਇਸ ਤਰ੍ਹਾਂ ਹੈ। ਵਾਰ ਇਹ ਬਹੁਤ ਮੁਸ਼ਕਲ, ਕ੍ਰੋਧ ਨਾਲ ਨਫ਼ਰਤ ਨਾਲ ਇਹ ਵਾਰ ਨਾ ਹੋਵੇ। ਵਾਰ ਜੋ ਵਾਰ ਨਾ ਹੋਵੇ, ਵਾਰ ਜੋ ਕਰੁਣਾ ਹੋਵੇ। ਵਾਰ ਇਹ ਬਹੁਤ ਮੁਸ਼ਕਲ, ਕ੍ਰੋਧ ਨਾਲ ਨਫ਼ਰਤ ਨਾਲ ਇਹ ਵਾਰ ਨਾ ਹੋਵੇ। ਵਾਰ ਜੋ ਵਾਰ ਨਾ ਹੋਵੇ, ਵਾਰ ਜੋ ਕਰੁਣਾ ਹੋਵੇ। ਇਸ ਤਲਵਾਰ ਨੂੰ, ਇਸ ਤੀਰ ਨੂੰ ਹੱਥ ਨਾ ਲਾਈਂ। ਇਸ ਤਲਵਾਰ ਨੂੰ, ਇਸ ਤੀਰ ਨੂੰ ਹੱਥ ਨਾ ਲਾਈਂ। ਇਸ ਨੂੰ ਚੁੱਕਣ ਤੋਂ ਪਹਿਲਾਂ, ਕਿਸੇ ਨੂੰ ਮਾਰਨ ਤੋਂ ਪਹਿਲਾਂ ਖੁਦ ਨੂੰ ਮਾਰਨਾ ਪਏਗਾ। ਮਨ ਨੂੰ ਪਿਘਲਣਾ ਪਵੇਗਾ, ਤਨ ਨੂੰ ਜਾਗਣਾ ਪਵੇਗਾ। ਰਬਾਬ ਵਾਂਗ, ਤਾਰ ਵਾਂਗ, ਧਿਆਨ ਵਾਂਗ, ਚੰਚਲ ਮਨ ਨਾਲ ਇਸ ਨੂੰ ਹੱਥ ਨਾ ਲਾਈਂ। ਇਹ ਵਾਰ ਬਹੁਤ ਮੁਸ਼ਕਲ। ਇਹ ਧਿਆਨ ਦੀ ਸਿਖਰ, ਤਿਆਗ ਦੀ ਸਿਖਰ, ਵੈਰਾਗ ਦੀ ਸਿਖਰ, ਦਇਆ ਦੀ ਸਿਖਰ। ਦਿਲ ਜੋ ਕਨ੍ਹਈਏ ਵਰਗਾ, ਮਨ ਜੋ ਸਵਈਏ ਵਰਗਾ, ਤਨ ਜੋ ਗਵਈਏ ਵਰਗਾ, ਇਹ ਉਸ ਦਾ ਵਾਰ। ਵਾਰ ਇਹ ਬਹੁਤ ਮੁਸ਼ਕਲ, ਤੀਰ ਇਹ ਬਹੁਤ ਸੂਖਮ, ਉਸ ਤੋਂ ਉਰੇ ਇਸ ਨੂੰ ਹੱਥ ਨਾ ਲਾਈਂ। ਸਾਡੇ ਵਰਗੇ ਜਿਹੜੇ ਆਮ ਇਨਸਾਨ ਨੇ, ਉਹਨਾਂ ਲਈ ਇਸ ਅਵਸਥਾ ਨੂੰ ਪ੍ਰਾਪਤ ਕਰਨਾ ਇਸ ਤਰ੍ਹਾਂ ਹੈ ਜਿਵੇਂ ਮਨ ਦੀ ਮਾਊਂਟ ਐਵਰੈਸਟ ਤੇ ਚੜ੍ਹਨਾ ਹੋਏ। ਇਹ ਬਹੁਤ ਬਿਖਮ ਮਾਰਗ ਹੈ। ਜਿਵੇਂ ਕਿਹਾ ਜਾਂਦਾ ਕਿ ਖੰਨਿਓਂ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਬਹੁਤ ਬਾਰੀਕ ਮਾਰਗ ਹੈ, ਖੰਡੇ ਤੋਂ ਤਿੱਖਾ ਹੈ, ਵਾਲ ਤੋਂ ਇਹ ਨਿੱਕਾ ਹੈ, ਵਾਲ ਤੋਂ ਇਹ ਬਾਰੀਕ ਹੈ। ਇਹ ਨਿਰਾਲੀ ਚਾਲ ਹੈ, ਪਰ ਇਸ ਤੇ ਚੱਲ ਕੇ ਹੀ ਕੋਈ ਖਾਲਸਾ ਬਣ ਸਕਦਾ। ਇਸੇ ਕਰਕੇ ਕਿਹਾ ਜਾਂਦਾ ਕਿ ਖਾਲਸਾ ਨਿਰਾਲਾ ਹੈ। ਸੋ ਇਸ ਤਰ੍ਹਾਂ ਦੇ ਹੋਰ ਕਿੰਨੇ ਹੀ ਅਹਿਸਾਸ ਨੇ ਜਿਨ੍ਹਾਂ ਨੇ ਮੈਨੂੰ ਇਸ ਕਿਤਾਬ ਨੂੰ ਲਿਖਦਿਆਂ ਮੈਂ ਕਹਿ ਸਕਦਾ ਕਿ ਅੰਦਰੋਂ ਹਿਲਾ ਦਿੱਤਾ। ਇਸ ਕਰਕੇ ਮੈਨੂੰ ਇਸ ਗੱਲ ਦੀ ਉਤਸੁਕਤਾ ਹੈ ਕਿ ਤੁਸੀਂ ਵੀ ਇਹ ਕਿਤਾਬ ਪੜ੍ਹੋ ਤੇ ਇਹਦੇ ਬਾਰੇ ਤਾਂ ਕਿ ਅਸੀਂ ਗੱਲ ਕਰ ਸਕੀਏ। ਕਿਤਾਬ ਕਿੱਥੋਂ ਮਿਲ ਸਕਦੀ ਹੈ, ਉਹਦੇ ਬਾਰੇ ਜਾਣਕਾਰੀ ਵੀਡੀਓ ਦੇ ਅਖੀਰ ਤੇ ਦਿੱਤੀ ਗਈ ਹੈ, ਡਿਸਕ੍ਰਿਪਸ਼ਨ 'ਚ ਦਿੱਤੀ ਗਈ ਹੈ। ਤੇ ਜੇ ਤੁਸੀਂ ਸਮਝਦੇ ਹੋ ਕਿ ਇਹ ਗੱਲਾਂ ਇੰਪੋਰਟੈਂਟ ਨੇ ਤੇ ਅੱਜ ਪੰਜਾਬੀ ਸਮਾਜ 'ਚ ਸਾਨੂੰ ਇਹਨਾਂ ਤੇ ਗੱਲ ਕਰਨ ਦੀ ਲੋੜ ਹੈ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ।